ਵੀ ਮੈਂ ਪਹਿਲਾਂ ਦੋ ਹਜ਼ਾਰ ਸੱਤ ਤੋਂ ਸਕੂਲਾਂ ਵਿੱਚ ਨੈਸ਼ਨਲ ਕਬੱਡੀ ਸ਼ੁਰੂ ਕੀਤੀ ਸੀਗੀ। ਉਸ ਤੋਂ ਬਾਅਦ ਮੈਂ ਫਿਰ ਸਮਰਾਲੇ ਚਲੇ ਗਿਆ ਕਬੱਡੀ ਕੋਚ ਹਰਬੰਸ ਸਿੰਘ ਜੀ ਕੋਲ, ਤੇ ਦੋ ਹਜ਼ਾਰ ਦਸ ਚ ਮੇਰਾ ਪਹਿਲਾ ਅੰਤਰਰਾਸ਼ਟਰੀ ਟੂਰ ਸੀਗਾ ਕੈਨੇਡਾ ਦਾ। ਹੈਗੀ ਅੱਜ ਸਤਾਈ ਸਾਲ ਦੀ ਉਮਰ ਹੈ, ਉੱਨੀ ਸੌ ਇਕਾਨਵੇਂ ਦਾ ਬਰਥ ਹੈ ਜੀ, ਤੇ ਭਾਰ ਆਪਣਾ ਇੱਕ ਕੁਇੰਟਲ ਦਸ ਕਿਲੋ ਹੈ ਜੀ, ਤੇ ਹਾਈਟ ਆਪਣੀ ਛੇ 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 ਫੁੱਟ ਹੈ ਜੀ। ਨਹੀਂ, ਮੇਰੇ ਫਾਦਰ ਸਾਹਿਬ ਹਾਕੀ ਖੇਡਦੇ, ਫੁੱਟਬਾਲ ਖੇਡਦੇ ਸੀਗੇ। ਉਧਰੋਂ ਰਾਜੂ ਰਾਜੂ ਦੇ ਆਪਣੇ ਜਿਹੜਾ ਮੈਂ ਨਾਲ ਖੇਡਦੇ ਰਾਜੂ ਵੀਰ, ਤੇ ਉਹਦੇ ਫਾਦਰ ਸਾਹਿਬ ਵੀ ਖੇਡਦੇ ਹੁੰਦੇ ਸੀ। ਐ ਪਹਿਲਾਂ ਫਾਦਰ ਸਾਹਿਬ ਉਹਨੂੰ ਖੇਡਦੇ, ਫਿਰ ਅੱਗੋਂ ਉਹਨਾਂ ਮੁੰਡੇ ਖੇਡਣ ਲੱਗ ਗਏ, ਇਕੱਠੇ ਖੇਡਣ, ਤਾਂ ਬਣ ਗਈ ਆਪਣੀ ਜੋੜੀ। ਮਨ ਕੁਲਜੀਤ ਤੱਕ ਮਲਸੀਆਂ ਵਾਲਾ ਦੇਖਿਆ ਸੀਗਾ ਦੋ ਹਜ਼ਾਰ ਸੱਤ ਦੇ ਵਿੱਚ ਹੀ, ਉਹ ਬੰਦਾ ਇਕੱਲੇ ਕਬੱਡੀਆਂ ਪਾ ਜਾਂਦਾ ਸੀ। ਫਿਰ ਮੈਂ ਸੋਚਿਆ ਸੀਗਾ ਵੀ ਇੰਨਾ ਸਟੈਮਿਨਾ ਹੋਣਾ ਚਾਹੀਦਾ ਵੀ ਬੰਦਾ ਇਕੱਲੀਆਂ ਕਬੱਡੀਆਂ ਪਾ ਰਿਹਾ। ਉਸ ਤੇ ਖੇਡ ਦੇਖਣਾ ਆਇਆ ਸੀਗਾ ਮੈਂ, ਪਰਸਨਾਪੁਰ ਕਬੱਡੀ ਕੱਪ ਹੋਇਆ ਸੀਗਾ ਜੀ, ਉੱਥੋਂ ਮੈਂ ਉਹਦਾ ਬੰਦੇ ਫੈਨ ਹੋਇਆ ਸੀ। ਨਹੀਂ, ਆਪਣੇ ਕੋਚ ਸਾਹਿਬ ਨੇ ਆਪਣੀ ਮਿਹਨਤ ਇੰਨੀ ਕਰਾਈ, ਸਰਪੰਚ ਸਿੰਘ ਕਬੱਡੀ ਕੋਚ ਦਿਆਲਪੁਰ ਸਮਰਾਲੇ ਵੀ ਆਪਣੇ ਅਕੈਡਮੀ 'ਚ ਮਿਹਨਤ ਕਰਾ ਰਹੇ ਸੀਗੇ। ਉਹਨਾਂ ਨੇ ਸਾਨੂੰ ਇੰਨੀ ਮਿਹਨਤ ਹੀ ਇੰਨੀ ਕਰਾਈ ਹੋਈ, ਉਹੀ ਮਿਹਨਤ ਦੇ ਸਦਕਾ ਅਸੀਂ ਖੇਡੀ ਜਾਈਦਾ। ਨਹੀਂ ਬਾਜੀ, ਹੁਣ ਪ੍ਰੈਕਟਿਸ ਨਹੀਂ ਹੁੰਦੀ, ਮੈਚ ਦੇ ਵਿੱਚ ਜ਼ੋਰ ਲੱਗ ਜਾਈਦਾ, ਰਾਤ ਨੂੰ ਇੱਕ ਬਾਰਾਂ ਇੱਕ ਵਜੇ ਪਹੁੰਚੀਦਾ, ਸੌਂਦੀਦਾ, ਸਵੇਰੇ ਉੱਠ ਕੇ ਫਿਰ ਮੈਚ ਆਈਦਾ ਜੀ। ਹਾਂਜੀ ਹਾਂਜੀ ਬਾਈ, ਮੈਂ ਆਪਾਂ ਜ਼ਰੂਰ ਕਹਿੰਦੇ ਵੀ ਹੋਣੇ ਚਾਹੀਦੇ ਨੇ। ਇੱਥੇ ਅਕੈਡਮੀਆਂ ਦੇ ਵਿੱਚ ਨਹੀਂ, ਪਿੰਡ ਵਾਰ ਦੇ ਕੱਪਾਂ ਦੇ ਵਿੱਚ ਵੀ ਟੈਸਟ ਹੋਣੇ ਚਾਹੀਦੇ ਨੇ। ਹਾਂਜੀ, ਉੱਥੋਂ ਜੇ ਆਪਾਂ ਉੱਥੋਂ ਸ਼ੁਰੂ ਕਰਾਂਗੇ ਤਾਂ ਅਕੈਡਮੀ 'ਚ ਸੁਧਾਰ ਆਊਗਾ। ਵਧੀਆ ਹੁੰਦੇ ਜੀ, ਬਸ ਰੋਜ਼ ਇੱਕ ਦੋ ਇੱਕ ਕਦੇ ਰਾਜੂ ਨਿਕਲਿਆ ਕਹਿੰਦਾ ਮੈਂ ਨਿਕਲਿਆ ਹੋਣਾ, ਸਾਡੇ ਸਾਂਝੇ ਸਿਸਟਮ ਹੁੰਦਾ ਜੀ ਸਾਰਾ ਕੁਝ।
ਬਾਤ ਹੈ ਜੀ।